ਪਾਸੇ ਕਰ ਲਓ।
ਕਿਸਾਨ ਯੂਨੀਅਨ ਜਿੰਦਾਬਾਦ,
ਪਾਸੇ ਕਰ ਲਓ ਮੈਂ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਆ ਦੇਖੋ ਵੀਡੀਓ ਬਣਾਈ ਚੱਲ, ਵੀਡੀਓ ਬਣਾ ਓਏ। ਆ ਦਿਖਾ ਮੋਟਰਸਾਈਕਲ। ਆ ਦੇਖੋ DSP ਸਾਹਿਬ, ਦੇਖੋ ਦੇਖੋ ਕਿਵੇਂ ਸਿੱਟ ਰਹੇ ਨੇ। ਲੋਕ ਏਕਤਾ ਜਿੰਦਾਬਾਦ ਪੈ ਜਾਓ, ਲੋਕ ਏਕਤਾ ਜਿੰਦਾਬਾਦ ਪੈ ਜਾਓ, ਜਿੰਦਾਬਾਦ।
ਜਿੰਦਾਬਾਦ।
ਲੋਕ ਏਕਤਾ ਪੈ ਜਾਓ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ।
ਨਹੀਂ DSP ਸਾਹਿਬ, ਨਹੀਂ ਨਹੀਂ ਪਰਾਂ ਹੁੰਦੇ ਜੀ।
ਪਾਸੇ ਕਰੋ ਇਹਨਾਂ ਨੂੰ।
ਉਹ ਝੰਡੇ ਲਿਆਓ।
ਪਾਸੇ ਕਰੋ। ਨਾ ਕੀ ਕਰਾਂ?
ਲੋਕ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪਾਸੇ ਕਰ ਲਓ।
ਕਿਸਾਨ ਯੂਨੀਅਨ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਪਾਸੇ ਕਰ ਲਓ। ਪਾਸੇ ਕਰ ਲਓ ਮੈਂ।
ਆ ਦੇਖੋ ਵੀਡੀਓ ਬਣਾਈ ਚੱਲ, ਆ ਦਿਖਾ ਮੋਟਰਸਾਈਕਲ।
ਵੀਡੀਓ ਬਣਾ ਓਏ।
ਆ ਦੇਖੋ DSP ਸਾਹਿਬ, ਦੇਖੋ ਦੇਖੋ ਕਿਵੇਂ ਸਿੱਟ ਰਹੇ ਨੇ।
ਲਿਆ ਗੱਡੀ।
ਲੋਕ ਏਕਤਾ ਜਿੰਦਾਬਾਦ ਪੈ ਜਾਓ, ਲੋਕ ਏਕਤਾ ਜਿੰਦਾਬਾਦ ਪੈ ਜਾਓ, ਲੋਕ ਏਕਤਾ ਪੈ ਜਾਓ,
ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪਾਸੇ ਕਰ ਲਓ ਇਹਨੂੰ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ। ਨਾ ਲਿਖਾਓ, ਕਿਉਂ ਨਹੀਂ ਲਿਖਾਉਂਦੇ?
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਲੋਕ ਜਿੰਦਾਬਾਦ।
ਸਰਦਾਰ ਸਾਹਿਬ, ਪੁੱਛ ਲਓ ਇਹਨਾਂ ਨੂੰ।
ਬਹਿ ਜਾਓ ਬਾਬੂ, ਬਹਿ ਜਾਓ, ਬਹਿ ਜਾਓ ਸਾਰੇ। ਲੋਕ ਏਕਤਾ ਜਿੰਦਾਬਾਦ,
ਤੈਨੂੰ ਫੜਿਆ ਨਹੀਂ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧੱਕਾਸ਼ਾਹੀ ਨਹੀਂ ਚੱਲੂਗੀ,
ਓਏ, ਮੈਂ ਗੱਲ ਕਰਨੀ ਹੈ।
ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ, ਮੇਰੀ ਗੱਲ
ਗੱਲ ਕਰ, ਧੱਕਾਸ਼ਾਹੀ ਕਾਹਦੀ ਹੈ?
ਤੁਸੀਂ ਕੁੱਟ ਸਕਦੇ ਹੋ, ਮਾਰ ਸਕਦੇ ਹੋ, ਕੋਈ ਕਿਉਂਕਿ ਅਸੀਂ ਕਰੀਏ ਕੀ ਜੀ, ਕਿਵੇਂ ਕਰੀਏ, ਇੱਧਰ ਲਾਈ ਜਾਂਦੇ।
ਨਹੀਂ, ਧੱਕਾਸ਼ਾਹੀ ਕਾਹਦੀ ਹੈ? ਕਾਹਦੀ ਧੱਕਾਸ਼ਾਹੀ ਹੈ? ਬਕਵਾਸ ਨਹੀਂ ਕਰਨਾ। ਕੀ ਕਰੀਏ ਤੁਹਾਨੂੰ ਮੈਂ ਦੱਸਦਾ।
ਮੈਂ ਬੁਲਾ ਨਾਮ ਸੁਣ ਲਓ ਪਹਿਲਾਂ, ਕਿਸਾਨ ਯੂਨੀਅਨ ਉਗਰਾਹਾਂ ਦਾ ਮੈਂ, ਠੀਕ ਹੈ ਜੀ।
ਉਹਦਾ ਅੱਠ ਤੂੰ ਲਵਾਈ ਆ ਕੇ ਨਹੀਂ ਟਰੱਕ ਰੋਕਣ ਵਾਸਤੇ ਹੈ।
ਤੁਸੀਂ ਤੁਹਾਡਾ ਦੇਖੋ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ, ਹਾਂ ਹਾਂ, ਬਹੁਤ ਸਤਿਕਾਰ ਕਰਦੇ ਹਾਂ ਤੁਹਾਡਾ, ਬਹੁਤ ਸਤਿਕਾਰਯੋਗ ਹੋ ਸਾਡੇ, ਐਨੇ ਸੀਨੀਅਰ ਸਾਡੇ ਅਧਿਕਾਰੀ ਹੋ, ਕਿੰਨੀਆਂ ਗੱਲਾਂ ਤੇ ਤੁਹਾਡਾ ਅਸੀਂ ਸਤਿਕਾਰ ਕਰਦੇ ਹਾਂ, ਕੀ ਨਾਲ ਨਿਬੇੜਦੇ ਤੁਸੀਂ ਇੰਨਾ ਕਿਉਂ?
ਠੇਕਾ ਲਿਆ ਹੋਇਆ ਖੜਾ ਹੋ ਜਾ ਫਿਰ, ਖੜਾ ਹੋ ਜਾ ਫਿਰ, ਸਰਕਾਰ ਨਾਲ ਗੱਲ ਕਰ। ਰਸਤਾ ਨਹੀਂ ਰੋਕਣਾ ਮੇਰਾ, ਰਸਤਾ ਰੋਕਣ ਤੇ ਫਿਰ ਸੰਜੀਦਗੀ ਨਾਲ ਨਿਬੇੜ ਰਿਹਾ ਮੈਂ। ਫਿਰ ਮੇਰਾ ਰਸਤਾ ਰੋਕੋਗੇ ਤੁਸੀਂ?
ਅਸੀਂ ਤੁਹਾਨੂੰ ਪਾਣੀ ਪਿਆਵਾਂਗੇ।
ਰਸਤਾ ਰੋਕੋਗੇ?
ਡੀਐਸਪੀ ਸਾਹਿਬ ਸਾਡੇ ਸਤਿਕਾਰਯੋਗ ਹੋ, ਮੈਂ ਕਹਿੰਦਾ ਜੀ ਤੁਸੀਂ ਬਹੁਤ ਸਤਿਕਾਰਯੋਗ ਹੋ ਸਾਡੇ, ਅਸੀਂ ਤੁਹਾਨੂੰ ਬਹੁਤ ਸਤਿਕਾਰਯੋਗ ਹੋ, ਐਡਾ ਵੱਡਾ ਅਹੁਦਾ ਤੁਹਾਡਾ, ਇੰਨਾ ਤੁਸੀਂ ਕਿਉਂ ਮਤਲਬ ਕਿ ਇੰਨਾ ਤੁਸੀਂ ਘਬਰਾਹਟ ਕਿਉਂ DSP ਸਾਹਿਬ?
ਰਸਤਾ ਨਹੀਂ, ਮੇਰੇ ਰੁਕਾਵਟ ਨਹੀਂ ਪਾਉਣਾ। ਫਿਰ ਪਾਸੇ ਕਰ ਲਓ, ਪਾਸੇ ਕਰ ਲਓ, ਪਾਸੇ ਕਰ। ਮੈਂ ਨਹੀਂ ਘਬਰਾਹਟ ਦੇਗਾ, ਤੁਸੀਂ ਆਪਣਾ ਤਮਾਸ਼ਾ ਦੇਖੋ ਪਹਿਲਾਂ।
ਫਿਰ ਐਂ ਕਿਉਂ? ਮੈਂ ਕਹਿੰਦਾ ਜੀ DSP ਸਾਹਿਬ ਸਤਿਕਾਰਯੋਗ, ਹੁਣ ਕਰੀਏ ਕੀ?
ਕਿਉਂ ਲਾਇਆ ਤਮਾਸ਼ਾ ਦੱਸੋ, ਕਿਉਂ ਕਰੀਏ?
15 ਦਿਨ ਹੋ ਗਏ ਜੀ ਉਡੀਕਦਿਆਂ ਨੂੰ, ਉਹਦੀ ਗਿੱਲ ਥੋੜੀ ਪਰ ਉਹ ਕਿਸਾਨ ਹੈ ਜੀ, 15 ਦਿਨ ਹੋ ਗਏ ਜੀ ਉਡੀਕ ਕਰਦਿਆਂ ਨੂੰ।
ਸਾਰੀ ਦੁਨੀਆ ਨੇ ਕਰਿਆ, ਸਾਰੀ ਦੁਨੀਆ ਨੇ ਸਾਂਭ ਲਈ ਫਸਲ।
ਸਤਿਕਾਰਯੋਗ, ਮੈਂ ਤਾਂ ਕਹਿੰਦਾ
ਰਸਤਾ ਨਹੀਂ ਰੋਕਣਾ,
ਓਏ ਅਸਲ ਵਿੱਚ ਜਿਹੜਾ।
ਸਾਹਿਬ ਕਰੀਏ ਕੀ, ਕਿੱਧਰ ਜਾਈਏ?
ਰਸਤਾ ਨਹੀਂ ਰੋਕਣਾ। ਗੱਲ ਕਰੋ ਮੇਰੇ ਨਾਲ, ਮੇਰੀ ਗੱਲ ਦਾ ਜਵਾਬ ਦਿਓ।
ਬਹੁਤ ਵੱਡੀ ਮਜਬੂਰੀ ਦੇ ਵਿੱਚ ਆ, ਬਹੁਤ ਵੱਡੀ ਮਜਬੂਰੀ ਦੇ ਵਿੱਚ ਆ ਜੀ। ਸਾਡਾ ਹੋਰ ਕੀ ਚਾਰੀ ਨਹੀਂ ਕੋਈ ਹੈਗੀ।
ਹਾਂ, ਮਜਬੂਰੀ ਦੱਸਣਾ ਮੇਰੀ ਕੀ ਮਜਬੂਰੀ ਦਾ ਹੱਲ ਕਰੀਏ।
ਕੀ ਕਰੀਏ ਜੀ? 15 ਦਿਨ।